ਹਾਂ ਜੀ, ਤੁਹਾਨੂੰ ਦਿਖਾ ਰਹੇ ਹਾਂ ਛਪਾਰ ਸਕੂਲ ਦਾ ਵਿਰਾਸਤੀ ਬਾਗ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਵਿਰਾਸਤੀ ਬੂਟੇ ਨੇ ਉਹ ਲਾਏ ਹੋਏ ਨੇ। ਇਹ ਜਿਹੜਾ ਪ੍ਰੋਜੈਕਟ ਆ, ਸਟਾਫ ਦੀ ਸਲਾਹ ਦੇ ਨਾਲ ਨਵੰਬਰ 2021 ਦੇ ਵਿੱਚ ਸਟਾਰਟ ਕੀਤਾ ਸੀ। ਸੋ ਲਗਭਗ 2 ਸਾਲ 7-8 ਮਹੀਨੇ ਹੋ ਚੁੱਕੇ ਆ। ਜਿਹੜੇ ਬੂਟੇ ਨੇ ਬਹੁਤ ਵਧੀਆ ਫੁਟਾਰੇ ਦੇ ਨਾਲ ਹੋਏ ਹੋਏ ਨੇ ਇਸ ਬਾਗ ਦੇ ਵਿੱਚ। ਸੋ ਹੁਣ ਤੁਹਾਨੂੰ ਅਸੀਂ ਬੂਟਿਆਂ ਬਾਰੇ ਜਾਣਕਾਰੀ ਦਿੰਦੇ ਹਾਂ ਜਿਹੜੇ ਅਸੀਂ ਇਸ ਵਿਰਾਸਤੀ ਬਾਗ ਦੇ ਵਿੱਚ ਲਾਏ ਹੋਏ ਨੇ। ਇਹ ਹੈਗਾ ਜੀ ਆਪਣੇ ਕੋਲ ਲੱਗਿਆ ਹੋਇਆ ਦੇਸੀ ਆਮਲਾ। ਸੋ ਇਹਦੇ ਨਾਲ ਹੀ ਅਸੀਂ ਲਾਇਆ ਸੀ ਇੱਧਰ ਹਾਈਬ੍ਰਿਡ ਆਮਲੇ ਦਾ ਬੂਟਾ। ਸੋ ਆਮਲੇ ਦੇ ਨਾਲ ਹੀ ਅਸੀਂ ਇੱਧਰ ਜਿਹੜਾ ਬੂਟਾ ਬਹੇੜੇ ਦਾ ਲਾਇਆ ਸੀ, ਇਹ ਬਹੇੜੇ ਦਾ ਪਲਾਂਟ ਆ। ਨਾਲ ਹੀ ਨਾਲ ਇਹ ਅਸੀਂ ਬੂਟੇ ਲਾਤੇ ਸੀ। ਇਹ ਬੂਟਾ ਹੈਗਾ ਜੀ ਦੇਸੀ ਅੱਕ ਦਾ। ਦੇਖੋ, ਇਹ ਸਿਰਫ 50 ਰੁਪਏ ਦੇ ਵਿੱਚ ਨਰਸਰੀ ਤੋਂ ਲਿਆਂਦਾ ਸੀ। ਹੁਣ ਪੂਰਾ ਇਹ ਲਗਭਗ ਦਰਖਤ ਬਣ ਚੁੱਕਿਆ। ਸੋ ਬਹੁਤ ਵਧੀਆ ਹੋਇਆ ਇਹ ਪਲਾਂਟ। ਦੇਸੀ ਅੱਕ ਦਾ ਬੂਟਾ, ਜਿਹਨੂੰ ਆਪਾਂ ਚਿੱਟਾ ਅੱਕ ਵੀ ਕਹਿ ਦਿੰਦੇ ਆ। ਇਹਦੇ ਨਾਲ ਹੀ ਉਹ ਜਿਹੜਾ ਪਲਾਂਟ ਆ, ਇਹ ਰੇਰੂ ਦਾ ਪਲਾਂਟ ਆ। ਇਹ ਸਰਦੀ ਦੇ ਵਿੱਚ ਕਈ ਵਾਰ ਜਾ ਕੇ ਸੁੱਕ ਜਾਂਦਾ ਵਾ, ਜਿਵੇਂ ਆ ਦੇਖੋ ਸੁੱਕਿਆ ਹੋਇਆ ਉੱਪਰੋਂ, ਇਹ ਫਿਰ ਨੀਚੋਂ ਜੜ੍ਹਾਂ ਤੋਂ ਫੁੱਟ ਜਾਂਦਾ। ਸੋ ਇਹ ਦੇਖ ਸਕਦੇ ਹੋ ਤੁਸੀਂ ਰੇਰੂ ਦਾ ਦਰਖਤ। ਇਹਦੇ ਨਾਲ ਹੀ ਦੇਖ ਸਕਦੇ ਹੋ ਤੁਸੀਂ ਇਹ ਮਹਿੰਦੀ ਦਾ ਬੂਟਾ ਜਿਹੜਾ ਲਾਇਆ ਹੋਇਆ ਸੀ। ਇਹ ਹੈਗਾ ਜੀ ਜੰਡ ਦਾ ਬੂਟਾ। ਇਹ ਪੰਜਾਬ ਦਾ ਵਿਰਾਸਤੀ ਰੁੱਖ ਆ। ਰੋਹੀਆਂ ਦੇ ਵਿੱਚ, ਜੰਗਲਾਂ ਦੇ ਵਿੱਚ ਹੁੰਦਾ ਇਹ ਬੂਟਾ। ਅੱਗੇ ਪੰਜਾਬ ਦੇ ਵਿੱਚ ਇਹ ਜਿਹੜੇ ਦਰਖਤ ਨੇ ਜਾਂ ਬੂਟੇ ਆਮ ਹੀ ਦੇਖਣ ਨੂੰ ਮਿਲਦੇ ਸੀ, ਤੇ ਹੁਣ ਜਿਵੇਂ ਜਿਵੇਂ ਜ਼ਮੀਨ ਆ ਜਿਹੜੀ ਆਬਾਦ ਹੋ ਗਈ, ਇਹ ਬੂਟਾ ਆਮ ਤੌਰ ਤੇ ਦੇਖਣ ਨੂੰ ਨਹੀਂ ਮਿਲਦਾ ਜਾਂ ਕਹਿ ਲਓ ਵੀ ਅਲੋਪ ਹੋ ਰਿਹਾ। ਸੋ ਇਹ ਅਸੀਂ ਬੂਟਾ ਪੰਜਾਬ ਦਾ ਵਿਰਾਸਤੀ ਰੁੱਖ ਜਿਹੜਾ ਜੰਡ ਆ, ਉਹ ਸਾਡੇ ਵਿਰਾਸਤੀ ਬਾਗ ਦੇ ਵਿੱਚ ਲਾਇਆ ਹੋਇਆ। ਇਹ ਪਲਾਹ ਦਾ ਬੂਟਾ ਜੀ, ਇਹਨੂੰ ਪਲਾਸ ਵੀ ਕਹਿ ਦਿੰਦੇ ਆ, ਢੱਕ ਵੀ ਕਹਿ ਦਿੰਦੇ ਆ। ਸੋ ਇਹਦੇ ਨਾਲ ਹੀ ਇਹ ਬਾਂਸ ਦਾ ਬੂਟਾ ਲਾਇਆ। ਸੋ ਇਹ ਦੇਖ ਸਕਦੇ ਹੋ ਤੁਸੀਂ। ਤੇ ਨਾਲ ਹੀ ਅਸੀਂ ਇਹ ਕੇਲੇ ਦਾ ਜਿਹੜਾ ਪਲਾਂਟ ਆ, ਉਹ ਵੀ ਲਾਇਆ ਹੋਇਆ। ਕੇਲੇ ਦੇ ਨਾਲ ਹੀ ਇੱਧਰ ਜਦੋਂ ਤੁਸੀਂ ਦੇਖੋਗੇ, ਇਹ ਕਦਮ ਦਾ ਬੂਟਾ, ਇਹ ਕਦਮ ਦਾ ਬੂਟਾ ਲਾਇਆ ਹੋਇਆ।
ਸੋ ਦੋ ਪਲਾਂਟ ਨੇ ਸਾਡੇ ਕੋਲ ਰੀਠੇ ਦੇ, ਤੇ ਰੀਠੇ ਦੇ ਨਾਲ ਹੀ ਜਦੋਂ ਤੁਸੀਂ ਉਹ ਸਾਹਮਣੇ ਦੇਖ ਰਹੇ ਹੋ ਵੱਡਾ ਪਲਾਂਟ, ਇਹ ਹੈਗਾ ਜੀ ਗੁੱਲਰ ਦਾ ਪਲਾਂਟ। ਇਹਦੀ ਜਿਹੜੀ ਹਾਈਟ ਆ ਲਗਭਗ 25 ਫੁੱਟ ਦੇ ਨੇੜੇ ਤੇੜੇ ਜਾ ਚੁੱਕੀ ਆ। ਇਹ 2 ਸਾਲ ਤੋਂ ਉੱਪਰ ਦਾ ਬੂਟਾ। ਸੋ ਇਸ ਦੀ ਜਿਹੜੀ ਗਰੋਥ ਆ ਬਹੁਤ ਜ਼ਿਆਦਾ ਹੋਈ ਆ ਸਾਡੇ ਬਾਗ ਦੇ ਵਿੱਚ। ਇਹ ਦੇਖ ਸਕਦੇ ਹੋ ਤੁਸੀਂ ਗੁੱਲਰ ਦਾ ਬੂਟਾ। ਇਹ ਹੈਗੀ ਆ ਜੀ ਅੰਜੀਰ, ਜਿਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਫਿਗ ਵੀ ਕਹਿ ਦਿੰਦੇ ਆ। ਸੋ ਇਹ ਵੀ ਅਸੀਂ ਲਾਈ ਹੋਈ ਆ। ਇਹਨੂੰ ਛੋਟੀਆਂ ਛੋਟੀਆਂ ਜਿਹੜੀਆਂ ਅੰਜੀਰਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਹੈਗਾ ਜੀ ਚੰਦਨ ਦਾ ਬੂਟਾ। ਇਹ ਬੂਟਾ ਅਸੀਂ ਲਾਇਆ ਸੀ ਕਿਉਂਕਿ ਪਲੱਸ 1 ਦੇ ਵਿੱਚ ਇੱਕ ਕਵਿਤਾ ਆਉਂਦੀ ਆ, ਬੇਟੀ ਚੰਨਣ ਦੇ ਓਹਲੇ। ਸੋ ਅਸੀਂ ਵਿਦਿਆਰਥੀਆਂ ਨੂੰ ਬਾਗ 'ਚ ਲਿਆ ਕੇ ਦਿਖਾ ਸਕਦੇ ਹਾਂ ਕਿ ਇਹ ਬੂਟਾ ਜਿਹੜਾ ਹੈਗਾ, ਇਹ ਚੰਦਨ ਦਾ ਬੂਟਾ, ਜਿਸ ਦਾ ਜ਼ਿਕਰ ਪਲੱਸ 1 ਦੀ ਕਿਤਾਬ ਦੇ ਵਿੱਚ ਪੰਜਾਬੀ ਵਿਸ਼ੇ ਦੇ ਵਿੱਚ ਆਉਂਦਾ। ਇਹ ਹੈਗਾ ਜੀ ਲਾਲ ਚੰਦਨ ਦਾ ਬੂਟਾ। ਇਹ ਸਾਊਥ ਦੇ ਵਿੱਚ ਆਮ ਤੌਰ ਤੇ ਹੁੰਦਾ। ਤੁਸੀਂ ਸੁਣਿਆ ਹੋਵੇਗਾ ਵੀ ਸੰਦਲਵੁੱਡ ਦਾ ਜਿਹੜਾ ਤਸਕਰ ਸੀ ਵੀਰੱਪਨ, ਉਹ ਇਸ ਰੁੱਖ ਦੀ ਤਸਕਰੀ ਕਰਦਾ ਸੀ। ਜਦੋਂ ਇਹ ਵੱਡਾ ਹੋ ਜਾਂਦਾ, ਇਹ ਤੋਂ ਕਈ ਤਰ੍ਹਾਂ ਦੇ ਜਿਹੜੇ ਸੈਂਟ ਨੇ ਉਹ ਤਿਆਰ ਹੁੰਦੇ ਨੇ। ਇਹ ਹੈ ਲਾਲ ਚੰਦਨ ਦਾ ਬੂਟਾ। ਇਹ ਲਾਈ ਹੋਈ ਹੈ ਜੀ ਮੌਲਸਰੀ, ਮੌਲਸਰੀ ਦਾ ਪਲਾਂਟ ਆ। ਇਹਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਇਹ ਲੈਮਨ ਗਰਾਸ ਦਾ ਬੂਟਾ ਲਾਇਆ ਹੋਇਆ। ਲੈਮਨ ਗਰਾਸ ਦੇ ਨਾਲ ਹੀ ਇੱਥੇ ਬੂਟਾ ਸੀ ਸਾਡੇ ਕੋਲੇ ਮਾਲਾ ਮੋਤੀ ਦਾ, ਜਿਹਨੂੰ ਵੈਜੈਂਤੀ ਮਾਲਾ ਵੀ ਕਹਿ ਦਿੰਦੇ ਆ, ਮੋਤੀ ਲੱਗਦੇ ਆ। ਉਹ ਦੇਖ ਸਕਦੇ ਹੋ ਤੁਸੀਂ, ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾਉਣਾ, ਇਹ ਬੂਟਾ ਹੈ ਸੁਹਾਜਣੇ ਦਾ। ਸੋ ਇਸ ਤਰ੍ਹਾਂ ਅਸੀਂ ਵਾਤਾਵਰਨ ਨੂੰ ਵਧੀਆ ਬਣਾਉਣ ਦੇ ਲਈ ਸਾਡਾ ਮੇਨ ਜਿਹੜਾ ਮਨੋਰਥ ਸੀ ਵਿਰਾਸਤੀ ਬਾਗ ਨੂੰ ਲਾਉਣ ਦਾ, ਉਹ ਇਹ ਸੀ ਕਿ ਇੱਕ ਤਾਂ ਜਿਹੜੀ ਇਹ ਵਾਧੂ ਪਈ ਜਗ੍ਹਾ ਬੇਵਾਦ ਆ, ਵੈਸੇ ਘਾਹ ਉੱਗਿਆ ਹੋਇਆ ਇਸ ਜਗ੍ਹਾ ਤੇ, ਇੱਕ ਤਾਂ ਇਹਨੂੰ ਯੂਟੀਲਾਈਜ਼ ਕੀਤਾ ਜਾਵੇ। ਇੱਕ ਵਾਤਾਵਰਨ ਨੂੰ ਵਧੀਆ ਬਣਾਉਣ ਵਾਸਤੇ ਪੰਜਾਬ ਦੇ ਜਿਹੜੇ ਵਿਰਾਸਤੀ ਰੁੱਖ ਨੇ, ਜਿਹੜੇ ਕਿ ਅਲੋਪ ਹੋ ਰਹੇ ਨੇ, ਉਹ ਇਸ ਜਗ੍ਹਾ ਲਾਏ ਜਾਣ ਤਾਂ ਜੋ ਵਿਦਿਆਰਥੀਆਂ ਨੂੰ ਆਪਾਂ ਵਾਤਾਵਰਨ ਦੇ ਨਾਲ ਜੋੜੀਏ ਜਾਂ ਉਹਨਾਂ ਦੇ ਵਿਸ਼ੇ ਦੇ ਵਿੱਚ ਜੋ ਵੱਖ-ਵੱਖ ਜਿਹੜੇ ਟਰੀਜ਼ ਆਉਂਦੇ ਨੇ। ਜਿਵੇਂ ਅਸੀਂ ਸਿੰਬਲ ਦਾ ਰੁੱਖ ਵੀ ਇੱਥੇ ਲਾਇਆ ਸੀ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਸਾਡੇ ਕੋਲੇ ਇਹ ਚੰਦਨ ਦਾ ਰੁੱਖ ਆ, ਮਹਿੰਦੀ ਦਾ ਰੁੱਖ ਆ, ਉਹ ਲਾਏ ਹੋਏ ਨੇ ਤਾਂ ਕਿ ਬੱਚਾ ਉਸ ਟਰੀ ਦੀ ਉਸਦੇ ਪੱਤਿਆਂ ਤੋਂ ਪਛਾਣ ਕਰ ਸਕੇ, ਉਹਨੂੰ ਪਤਾ ਲੱਗ ਸਕੇ ਵੀ ਇਹ ਸਾਡੇ ਪੰਜਾਬ ਦੇ ਵਿਰਾਸਤੀ ਰੁੱਖ ਨੇ। ਧੰਨਵਾਦ।